ਬੋਲ ਬਾਬਾ ਜੀ ਸੱਚੇ ਦਰਬਾਰ ਕੀ। ਫਿਰ ਕਿਆ ਮੇਰੇ ਕੋਟਲੇ ਵਾਲੇ ਸਾਈਂ ਦੀ, ਮਾਂ ਮਸਾਨੀ ਰਾਣੀ ਦੀ, ਫਿਰ ਕਿਆ ਮਾਂ ਸ਼ਾਮ ਕੌਰ ਰਾਣੀ ਦੀ, ਫਿਰ ਕਿਆ ਮੇਰੇ ਗੱਦੀ ਵਾਲੇ ਬਜ਼ੁਰਗਾਂ ਦੀ, ਫਿਰ ਮਿੱਠ ਮੇਰੇ ਗੁਰੂ ਸਾਈਂ ਦੀ, ਫਿਰ ਕਿਆ ਮੇਰੇ ਮਾਤਾ ਪਿਤਾ ਦੀ,
ਸਦਾ ਹੀ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ।
ਫਿਰ ਕਿਆ ਮੇਰੇ ਗੁਰੂ ਸਾਈਂ ਦੀ, ਫਿਰ ਕਿਆ ਲਾਲਾ ਵਾਲੇ ਪੀਰ ਦੀ, ਬਾਪੂ ਭਰਤ ਛੜੀਏ ਦੀ, ਬਾਪੂ ਖਾਨ ਤੁਹਾਡੇ ਪੀਰ ਦੀ, ਬਾਪੂ ਖੇਤਰਪਾਲ ਮਹਾਰਾਜ ਦੀ, ਮੇਰੀ ਮਾਂ ਨੰਜ ਦੀ ਰਾਣੀ ਦੀ, ਮਾਂ ਕਾਲਕਾ ਬਟਾਲੇ ਦੀ ਰਾਣੀ ਦੀ, ਬਾਬੇ ਕਾਲ ਭੈਰੋਂ ਦੀ, ਬਾਬੇ ਵੀਰ ਪੂਰੀਏ ਰਾਜੇ ਦੀ, ਫਿਰ ਕੇ ਬਾਪੂ ਮੀਨੇ ਬੰਨੇ ਦੀ, ਭੈਣ ਭਾਗਣ ਜਿਲਮੀ ਦੀ, ਬਾਬੇ ਪੰਸੇ ਦਾਨੀ ਦੀ, ਫਿਰ ਕੇ ਬਾਬੇ ਸੱਜਤ ਕਲਗੇ ਦੀ, ਫਿਰ ਕੇ ਮੇਰੇ ਨਾਨੀ ਸਾਹਿਬ ਦੀ, ਫਿਰ ਕੇ ਧਰਤੀ ਮਾਤਾ ਦੀ, ਨੌ ਲੱਖਾਂ ਦੀ, ਚੁਰਾਸੀ ਸਿੱਧਾਂ ਦੀ, ਬਵੰਜਾ ਵੀਰਾਂ ਦੀ, ਢਾਈ ਕਲੰਦਰਾਂ ਦੀ, ਬਾਈ ਸੌ ਖਵਾਜਾ ਦੀ, ਤੇਈ ਸੌ ਕੁਤਬ ਦੀ, ਚੌਵੀ ਹਜ਼ਾਰ ਪੀਰ ਪੈਗੰਬਰ ਦੀ, ਤੇਤੀ ਕਰੋੜ ਦੇਵੀ ਦੇਵਤੇ ਦੀ, ਰੱਬ ਵਰਗੇ ਸਾਜੀਆਂ ਵਾਜੀਆਂ ਦੀ, ਪਹੁੰਚੇ ਰੱਬ ਵਰਗੇ ਫਕੀਰਾਂ ਦੀ, ਰੱਬ ਵਰਗੀ ਸਾਧ ਸੰਗਤ ਦੀ, ਫਿਰ ਕਾਸ ਨਗਰ ਖੇੜੇ ਦੀ, ਫਿਰ ਕਾਸ ਗੱਦੀ ਦੇ ਭਾਗ ਦੀ, ਫਿਰ ਕਾ ਬਾਪੂ ਕੁਮਾਰ ਨਾਥ ਦੀ, ਫਿਰ ਕਾ ਬਾਪੂ ਫਕੀਰੀਏ ਦੀ, ਫਿਰ ਕਾ ਹੀਰਾ ਝਾੜੀ ਵਾਲੇ ਸੰਤਾਂ ਦੀ, ਫਿਰ ਕਾ ਸ਼ੇਖੂ ਵਾਲੇ ਸੰਤਾਂ ਦੀ, ਫਿਰ ਕਾ ਬੋਲੇ ਵਾਲੇ ਸੰਤਾਂ ਦੀ, ਮੇਰੀਆਂ ਜੀਤੇ ਵਾਲੀਆਂ ਸਰਕਾਰਾਂ ਦੀ, ਮੇਰੀਆਂ ਨਕੋਦਰ ਵਾਲੀਆਂ ਸਰਕਾਰਾਂ ਦੀ, ਧੰਨ ਧੰਨ ਬਾਬਾ ਧਿਆਨ ਦਾਸ ਮਹਾਰਾਜ ਦੀ, ਸੇ ਬਾਬਾ ਕ੍ਰਿਸ਼ਨ ਦਾਸ ਮਹਾਰਾਜ ਦੀ, ਮੇਰੇ ਕੁਟੀਆ ਵਾਲੇ ਸਤਿਗੁਰੂ ਸੋਹਣਗਿਰੀ ਮਹਾਰਾਜ ਦੀ, ਬਾਬਾ ਭਗਵਾਨ ਦਾਸ ਮਹਾਰਾਜ ਦੀ, ਬਾਬੂ ਦਿਆਲ ਦਾਸ ਮਹਾਰਾਜ ਦੀ, ਫਿਰ ਕਾ ਸਮਾਧ ਭਾਈ ਵਾਲੇ ਬਜ਼ੁਰਗਾਂ ਦੀ, ਰਲੀ ਭਾਈ ਵਾਲੇ ਬਜ਼ੁਰਗਾਂ ਦੀ, ਫਿਰ ਕਾ ਤਲਵੰਡੀ ਭਾਈ ਵਾਲੇ ਬਜ਼ੁਰਗਾਂ ਦੀ, ਫਿਰ ਕਾ ਮੇਰੇ ਸਰੀਰ ਵਾਲੇ ਬਾਪੂ ਦੀ, ਫਿਰ ਕਾ ਮੇਰੇ ਬੁੱਟਰ ਸ਼੍ਰੀ ਵਾਲੇ ਬਾਪੂ ਦੀ, ਫਿਰ ਕਾ ਮੇਰੇ ਟਵਣੇ ਵਾਲੇ ਬਾਪੂ ਦੀ, ਫਿਰ ਕਾ ਮੇਰੇ ਕੌਣੀ ਵਾਲੇ ਸਾਧ ਦੀ, ਫਿਰ ਕਾ ਗੁਰੂ ਗੋਰਖਨਾਥ ਮਹਾਰਾਜ ਦੀ, ਗੁਰੂ ਵਿਸ਼ੰਬਰਨਾਥ ਮਹਾਰਾਜ ਦੀ, ਗੁਰੂ ਵਾਲਮੀਕ ਸਵਾਮੀ ਮਹਾਰਾਜ ਦੀ, ਸ਼੍ਰੀ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਦੀ, ਗੁਰੂ ਪੂਰਨਨਾਥ ਮਹਾਰਾਜ ਦੀ, ਸ੍ਰੀ ਨਾਥ ਮਹਾਰਾਜ ਦੀ, ਫਿਰ ਕਿਆ ਸੁਣਾ ਦੇ।
ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ। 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 ਸਦਾ ਹੀ ਜੈ ਬਾਬਾ। ਸਦਾ ਹੀ ਜੈ। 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 ਧੰਨ ਬਾਬਾ। ਸਦਾ ਹੀ ਜੈ। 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 ਸਦਾ ਹੀ। ਸਦਾ ਹੀ ਜੈ। ਸਦਾ ਹੀ ਜੈ। ਆਓ ਜੀ ਉੱਥੇ।
ਬਾਬਾ ਸੱਚੇ ਦਰਬਾਰ ਕੀ। ਹੁਕਮ ਮੇਰੇ ਮਾਲਕ ਦਾ ਕੀ? ਕਹਿੰਦਾ ਬਾਬਾ ਅੱਜ ਦੀ ਘੜੀ ਦਾ ਟਾਈਮ ਜਿੰਨੀ ਸੇ ਮੇਰੇ ਬਾਪੂ ਦੇ ਭੰਡਾਰੇ ਵਿੱਚ ਪਹੁੰਚੀ ਹੈ, ਮੇਰਾ ਬਾਪੂ ਕਹਿੰਦਾ ਚੌਂਕੀ ਸਭ ਦੀ ਮਨਜ਼ੂਰ ਹੈ। ਮੇਰਾ ਮਾਲਕ ਕੀ ਕਹਿੰਦਾ? ਦੁੱਧ ਨੂੰ ਦੁੱਧ ਤੇ ਪੁੱਤ ਨੂੰ ਪੁੱਤ। ਇਹਨੂੰ ਜਿਹਨੂੰ ਮੇਰੇ ਖਸਮ ਸਾਈਂ ਦੇ ਸਦਕ ਯਕੀਨ ਦੇ ਭਰੋਸਾ, ਜੋ ਸਦਕੇ ਨਾਲ ਆਇਆ, ਯਕੀਨ ਨਾਲ ਆ ਗਿਆ, ਭਰੋਸੇ ਨਾਲ ਆ ਗਿਆ। ਕਹਿੰਦਾ ਬਾਬਾ ਐ ਤਰ ਗਿਆ ਜਿਵੇਂ ਪਾਣੀ ਦੇ ਗਲਾਸ ਦਾ ਹੋ ਗਿਆ ਦੁੱਧ। ਮਾਲਕ ਕੀ ਕਹਿੰਦਾ? ਜਿੰਨੀ ਸੰਗਤ ਹੈ ਸਭ ਦਾ ਕੋਟ ਕੋਟ ਧੰਨਵਾਦ। ਸਭ ਨੂੰ ਜੀ ਆਇਆਂ ਨੂੰ।
ਧੰਨਵਾਦ।
ਅੱਜ ਕਿਸੇ ਨੂੰ ਪੁੱਛ ਮਿਲਣਾ ਮਿਲੇ, ਜਿਹੋ ਜਿਹੀ ਪਿਆਸ ਲੈ ਕੇ ਬਾਪੂ ਦੇ ਭੰਡਾਰੇ ਫਲ ਪਾ ਕੇ ਜਾਊਗਾ।
ਸੱਤ ਵਜੇ।
ਫਿਰ ਕਿਆ ਮੇਰੇ ਗੁਰੂ ਸਾਈਂ ਦੀ, ਫਿਰ ਕਿਆ ਮੇਰੇ ਗੁਰੂ ਸਾਈਂ ਦੀ, ਫਿਰ ਕਿਆ ਸੁਣਿਆ ਹੋਵੇ।
ਸਦਾ ਹੀ ਸਦਾ ਹੀ ਜੈ। ਅੱਛਾ ਕਰੋ ਭਾਈ, ਚੁੱਪ ਕਰਾ ਲਓ। ਆਓ ਜੀ।
ਬੋਲ ਬਾਬਾ ਸੱਚੇ ਦਰਬਾਰ ਕੀ। ਹੁਕਮ ਮੇਰੇ ਗੁਰੂ ਦਾ, ਹੁਕਮ ਮੇਰੇ ਸਾਈਂ ਦਾ, ਹੁਕਮ ਮੇਰੇ ਬਾਪੂ ਦਾ। ਪਹਿਲਾ ਬਚਨ ਭੰਡਾਰੇ ਵਾਲੇ ਵਾਸਤੇ ਹੈ ਜੀ। ਬੋਲੇ ਸੱਚੇ ਦਰਬਾਰ ਕੀ। ਪਹਿਲੀ ਗੱਲ ਤਾਂ ਇਹ ਹੈ, ਸਾਰੇ ਗੱਜ ਕੇ ਜੈਕਾਰਾ ਲਾਓ ਮੇਰੇ ਬਾਪੂ ਦੇ ਨਾਮ।
ਬੋਲ ਸੱਚੇ ਦਰਬਾਰ ਕੀ। ਸਦਾ ਹੀ ਜੈ।
ਕਿਉਂ ਇਹ ਗੱਲ ਦੱਸਣ 'ਚ ਕੋਈ ਸ਼ੱਕ ਨਹੀਂ, ਮੈਨੂੰ ਕੋਈ ਸ਼ਰਮ ਨਹੀਂ, ਪਤਾ ਨਹੀਂ ਮੇਰੇ YouTube ਤੇ ਕਿੰਨੇ ਲਾਈਵ ਪਏ ਆ ਔਰ ਜਿੰਨਾ ਚ ਮੈਂ ਬੋਲਿਆ। ਲੋਕਾਂ ਦੇ ਭਾਅ ਦਾ ਸਿਆਣਾ ਹੋਊ, ਲੋਕਾਂ ਦੇ ਭਾਅ ਦਾ ਬਾਬਾ ਹੋਊ, ਮੇਰਾ ਰੱਬ ਹੈ। ਕਿਉਂ ਕੋਈ ਟਾਈਮ ਸੀਗਾ, ਮੈਂ ਗੱਲ ਤਾਂ ਕਰਨ ਲੱਗਾ, ਮੇਰੀ ਔਕਾਤ ਨਹੀਂ ਹੈਗੀ ਨਾ ਬਚਨ ਚੱਕਣ ਦੀ। ਚੇਲੇ ਹੁੰਦੇ ਗੁਰੂਆਂ ਦੇ ਬਚਨ ਚੱਕ ਲੈਂਦੇ ਆ, ਗੱਲਾਂ ਬਹੁਤ ਕਰ ਜਾਂਦੇ ਆ, ਪਰ ਮੇਰੀ ਔਕਾਤ ਹੈ ਨਹੀਂ, ਮੈਂ ਉਹਦੀ ਔਕਾਤ ਦੱਸਣ ਜਾਣਾ, ਮੇਰੀ ਕੀ ਔਕਾਤ ਹੈ। ਕੋਈ ਟਾਈਮ ਸੀਗਾ, ਮੇਰਾ ਪਿੰਡ ਦੋਦਾ ਹੈ, ਮੈਂ ਭੁੱਲਰਾਂ ਵਾਲੀ ਨਹਿਰ ਤੇ ਨਹਿਰ 'ਚ ਛਾਲ ਮਾਰਨ ਵਾਸਤੇ ਤਿਆਰ ਖੜਾ ਸੀ। ਹਾਲਾਤ ਮੇਰੇ ਇਦਾਂ ਦੇ ਸੀ, ਮੇਰੇ ਘਰਦਿਆਂ ਨੂੰ ਕੋਈ ਪਤਾ ਨਹੀਂ, ਮੇਰੇ ਤਿੰਨ ਬੇਟੀਆਂ ਸੀ। ਉਸੇ ਟਾਈਮ ਇੱਕ ਬੰਦੇ ਦਾ ਫੋਨ ਵੱਜਾ, ਮੇਰੇ ਕੋਲੇ ਸਮਥਿੰਗ ਢਾਈ ਸੌ ਦਾ ਫੋਨ ਸੀਗਾ, ਵੀ ਬੁੱਟਰੀ ਇੱਕ ਬਾਬਾ ਹੈ ਲੱਖਾ, ਉਹਨੂੰ ਸਾਜੀ ਦੀ ਲੋੜ ਹੈ। ਮੈਂ ਕਿਉਂ ਮਰਦਾ ਸੀਗਾ? ਮੈਨੂੰ ਬੱਚੇ ਪਾਲਣ ਦਾ ਕੋਈ ਸੋਰਸ ਨਹੀਂ ਮੇਰਾ, ਮੇਰੇ ਕੋਲੇ ਕੁਛ ਨਹੀਂ ਹੈਗਾ ਸੀ। ਮਨ 'ਚ ਖਿਆਲ ਆਇਆ ਵੀ ਕੱਲ੍ਹ ਨੂੰ ਮਰ ਜਾਂਗੇ, ਅੱਜ ਇਹ ਬਾਬੇ ਨੂੰ ਮਿਲ ਕੇ ਦੋ ਢਾਈ ਸੌ ਬਣੂਗਾ ਜਿਹੜਾ, ਉਹਦੇ ਨਾਲ ਮੇਰੇ ਬੱਚੇ ਪਲ ਜਾਣਗੇ। ਹਾਜ਼ਰੀ ਮੇਰੇ ਤੇ ਮੇਰੇ ਪੀਰ ਦੀ ਹੈਗੀ ਆ ਇਸ ਟਾਈਮ ਵੀ, ਝੂਠ ਬੋਲਾਂ ਸਾਹਮਣੇ ਬੈਠੇ। ਮੈਂ ਇੱਥੇ ਆਇਆ ਦਰਬਾਰ ਤੇ, ਅਸੀਂ ਸੇਵਾ ਕੀਤੀ ਸਾਰਾ ਦਿਨ। ਉਹ ਢਾਈ ਸੌ ਰੁਪਈਆ ਜਿਹੜਾ ਮੈਨੂੰ ਪਹਿਲੇ ਦਿਨ ਮਿਲਿਆ, ਅੱਜ ਮੈਨੂੰ ਇਹ ਨਹੀਂ ਪਤਾ ਮੇਰੇ ਕਿਹੜੇ ਬੱਚੇ ਦੇ ਖਾਤੇ ਕਿੰਨੇ ਪੈਸੇ।
ਬੋਲ ਸੱਚੇ ਦਰਬਾਰ।
ਦਰਬਾਰ ਖੜੇ
ਸਦਾ ਹੀ ਜੈ।
ਸੱਚੀ ਮੈਂ ਦਰਬਾਰ ਤੇ ਖੜਾ, ਮੈਨੂੰ ਨਹੀਂ ਪਤਾ ਮੇਰੇ ਬੇ- ਬੱਚਿਆਂ ਦੇ ਖਾਤੇ 'ਚ ਜਾਂ ਮੇਰੇ ਘਰ ਦੇ ਖਾਤੇ 'ਚ ਕਿਹਦੇ ਕਿੰਨੇ ਪੈਸੇ, ਮੈਨੂੰ ਜੱਜਮੈਂਟ ਨਹੀਂ ਹੈਗੀ। ਔਰ ਮੇਰੇ ਕੋਲੇ ਕਿੰਨਾ ਗੋਲਡ ਆ, ਮੈਨੂੰ ਕੋਈ ਜੱਜਮੈਂਟ ਨਹੀਂ ਹੋਇਆ। ਇਹਨਾਂ ਦੇ ਪਿਆਰ ਨਾਲ ਅਰਦਾਸ ਕਰਦਾ, ਮੇਰਾ ਬਾਪੂ ਮੇਰੇ ਕਰਮ ਦੀਆਂ, ਮੇਰੇ ਭਾਗਾਂ ਦੀਆਂ ਸਾਰੀਆਂ ਰੋਟੀਆਂ ਨੂੰ ਦੇ ਦੇਵੇ। ਮੇਰੀ ਔਕਾਤ ਨਹੀਂ ਹੈਗੀ ਨਾ ਬਚਨ ਚੱਕਣ ਦੀ। ਮੈਂ ਤਾਂ ਦੱਸਿਆ ਵੀ ਜੇ ਤੇ ਰਾਜ ਗਿੱਲ ਬਣਿਆ ਤਾਂ ਇਸ ਬੰਦੇ ਨੇ ਬਣਾਇਆ।
ਤਾੜੀ ਮਾਰ ਦਿਓ ਭਾਈ ਸਾਰੀ ਸੰਗਤ।
ਪੂਰਨ ਫਕੀਰ ਨੂੰ ਬਚਨ ਕਰਨ ਦਾ ਇਹ ਤਾਂ ਹੈ ਨਹੀਂ, ਕਿਉਂਕਿ ਤੁਹਾਨੂੰ ਵੀ ਪਤਾ ਹੀ ਆ ਵੀ ਭੰਡਾਰੇ ਮਨਜ਼ੂਰ ਹੀ ਹੁੰਦੇ ਆ। ਭੰਡਾਰਾ ਹੁੰਦਾ ਹੀ ਉਦੋਂ ਆ ਜਦੋਂ ਪੀਰ ਦੀ ਕਿਰਪਾ ਹੁੰਦੀ ਆ। ਜਿੱਥੇ ਇਹਦੀ ਕਿਰਪਾ ਹੈ ਨਹੀਂ, ਉੱਥੇ ਭੰਡਾਰਾ ਹੋਣ ਹੀ ਨਹੀਂ ਦਿੰਦਾ ਇਹ। ਤੇ ਤੁਹਾਡੇ ਭੰਡਾਰੇ 'ਚ ਕਿਸੇ ਗੱਲ ਦੀ ਕਮੀ ਰਹਿੰਦੀ ਨਹੀਂ ਹੈਗੀ। ਜਿੰਨੇ ਜੀ ਆਉਂਦੇ ਰਾਜੀ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਬਾਪੂ ਤੇ ਭੰਡਾਰਾ ਕਰਤਾ ਆਹ ਕੁਛ ਹੋ, ਪਹਿਲੇ ਬਹੁਤ ਕੁਛ ਹੋਇਆ। ਸਾਹਮਣੇ ਮਸਾਲਾ ਸਾਹਮਣੇ ਖੜੀ ਹੈ, ਐਗਜ਼ਾਮਪਲ ਸਾਹਮਣੇ ਖੜੀ ਹੈ। ਜਿੰਨੇ ਆਉਣਗੇ, YouTube ਚੱਲੀ ਜਾਂਦਾ, ਤੁਹਾਡੇ ਕੋਲੇ ਆਏ ਵੀ ਆ, ਆਉਣਗੇ ਵੀ। ਜਿੰਨੇ ਆਏ ਆ, ਜੇ ਸਾਡੇ ਵਾਲੀ ਭਾਵਨਾ ਬਣਾ ਕੇ ਆਉਣਗੇ ਤਾਂ ਰਾਜ ਗਿੱਲ ਬਣ ਕੇ ਨਿਕਲਣਗੇ।
ਬੋਲ ਸੱਚੇ ਦਰਬਾਰ।
ਅੱਜ ਦਾ ਭੰਡਾਰਾ ਮਨਜ਼ੂਰ ਸੰਗਤ ਵਾਸਤੇ ਆ, ਇਹਨਾਂ ਬੱਚੇ ਨਹੀਂ ਮੈਂ ਚੱਕ ਸਕਦਾ, ਮੇਰੀ ਇੰਨੀ ਔਕਾਤ ਹੀ ਹੈ ਨਹੀਂ। ਮੈਂ ਪੈਂਟ ਸ਼ਰਟ ਤਾਂ ਪਾ ਕੇ ਆਇਆ ਸੀਗਾ, ਮੈਂ ਸਾਹਮਣੇ ਖੇਡਣਾ ਨਹੀਂ ਚਾਹੁੰਦਾ ਸੀਗਾ। ਗੁਰੂ ਦੀ ਝੇਪ ਬਹੁਤ ਵੱਡੀ ਹੁੰਦੀ ਹੈ। ਜਿੰਨੀ ਸੰਗਤ ਆ ਗਈ, ਸਭ ਦੀ ਚੌਂਕੀ ਮਨਜ਼ੂਰ, ਸਭ ਦਾ ਭੰਡਾਰਾ ਮਨਜ਼ੂਰ।
ਧੰਨਵਾਦ।
ਅੱਜ ਦੇ ਜਸਪਾਲ ਦੇ ਵਿੱਚੋਂ ਜਿੰਨੀ ਸੰਗਤ ਆ ਗਈ, ਸਭ ਦੇ ਘਰ ਦੇ ਵਿੱਚ ਬਰਕਤ ਤੇ ਹਰਕਤ ਮੇਰੇ ਵੀਰ ਨੇ ਦੇ ਦੇਣੀ।
ਧੰਨਵਾਦ।
ਇੱਥੇ ਮੇਲੇ ਲੱਗਦੇ ਰਹੇ ਨੇ ਪਹਿਲਾਂ ਵੀ, ਲੋਕਾਂ ਦੇ ਕੰਮ ਹੁੰਦੇ ਆ ਤੇ ਅੱਗੇ ਵੀ ਹੋਣਗੇ।
ਵਾਹ ਜੀ ਵਾਹ।
ਤਾਂ ਮੇਰਾ ਮਾਲਕ, ਮੇਰਾ ਤਾਂ ਰੱਬ ਹੀ ਹੈ। ਮੈਂ ਤਾਂ ਇਹ ਨਹੀਂ ਕਹਿੰਦਾ ਵੀ ਰੱਬ ਉਤਰ ਕੇ ਇਹ ਕਰ ਦੂਗਾ, ਮੇਰਾ ਰੱਬ ਤਾਂ ਖੜਾ। ਬਸ ਇਹਨਾਂ ਨੇ ਜੋ ਕਰਨਾ ਸਹੀ ਕਰ ਦੇਣਾ। ਇਹ ਆਪਦੀ ਰਜ਼ਾ ਤੇ ਰਾਜੀ ਹੈ। ਸੰਗਤ ਦੀ ਚੌਂਕੀ ਮਨਜ਼ੂਰ ਆ, ਸੰਗਤ ਦਾ ਭੰਡਾਰਾ ਮਨਜ਼ੂਰ ਆ। ਜਿੰਨੀ ਸੰਗਤ ਨੂੰ ਅੱਜ ਤਨ ਫਲ ਲਾਇਆ ਸੀਗਾ, ਸਭ ਦਾ ਮੇਰੇ ਬਾਪੂ ਨੇ ਉਹਦੀ ਚੌਂਕੀ 'ਚ ਕਬੂਲ ਕਰ ਲਿਆ।
ਧੰਨ ਬਾਬਾ ਜੀ।
ਉਹਦੇ ਕੋਲ ਅੱਜ ਬੈਠੇ ਦਸ ਗੁਣਾ ਮੇਰੇ ਮਾਲਕ ਦੀ ਕਚਹਿਰੀ ਸੱਤਰ ਗੁਣਾ ਹਰਾ ਹੋ ਗਿਆ। ਮੇਰਾ ਮਾਲਕ ਕੀ ਦੱਸਦਾ? ਅੱਜ ਮੇਰੇ ਬਾਪੂ ਦੀ ਤਰੇਹਠ ਹੈ ਤੇ ਪਰਸੋਂ ਦੀ ਮੇਰੀ ਪੰਤਾਲੀ ਤੋਂ ਚੁਰੰਜਾ।
ਸਤਿਨਾਮ
ਠੀਕ ਹੈ, ਗੁਰੂ ਦੇ ਉੱਤੋਂ ਦੀ ਜਮਾ ਹੀ ਨਹੀਂ ਹੋਣਾ ਨਾ। ਗੁਰੂ ਤੋਂ ਚੇਲਾ ਵੱਧ ਸਕਦਾ, ਨਾ ਸਾਰੀ ਉਮਰ ਵਧੇ। ਚੌਵੀ ਘੰਟੇ ਹੁੰਦੇ ਬਾਪੂ ਦੇ, ਕੱਲ ਸ਼ਾਮ ਤੱਕ ਪੂਰੇ ਹੋ ਜਾਣਗੇ ਤੇ ਪਰਸੋਂ ਸ਼ਾਮ ਨੂੰ, ਸ਼ਾਮ ਤੋਂ ਇਸ ਬੰਦਾ ਟਾਈਮ ਸਟਾਰਟ ਹੋ ਜਾਊਗਾ ਪੰਤਾਲੀ ਚੁਰੰਜਾ। ਠੀਕ ਹੈ ਬਾਪੂ, ਮੋਹਰ ਤੂੰ ਲਾਉਣੀ ਹੈ, ਮੈਂ ਤਾਂ ਗੱਪ ਮਾਰਨਾ ਧਰ ਕੇ ਤੇਰੇ ਨਾਂ ਤੇ। ਠੀਕ ਹੈ, ਬੋਲੇ ਸੱਚੇ ਦਰਬਾਰ ਕੀ ਸਦਾ ਹੀ ਕੋਟ ਮੇਰੇ ਗੁਰੂ ਸਾਈਂ ਦੀ ਸਦਾ ਹੀ। ਕੋਟ ਵਾਲੇ ਬਾਪੂ ਦੀ ਸਦਾ ਹੀ। ਹੁਕਮ ਦਾ ਲੋਕ ਦਾ। ਔਰ ਇੱਕ ਮੇਰੀ ਬੇਨਤੀ ਹੈ, ਆਦਤ ਤੁਸੀਂ ਪਾਈ ਆ ਮੈਨੂੰ, ਸੌ ਰੁਪਇਆ ਖਾਨ ਸਾਹਿਬ ਨੂੰ ਮੱਥਾ ਟੇਕ ਦਿਓ। ਇਹਨਾਂ ਨੇ ਸਿਖਾਇਆ ਜੀ, ਕੀ ਕਰਾਂ ਮੈਂ। ਚਲੋ ਬੱਚਾ ਭਾਈ,
ਉਹ ਮਨ ਮਨ ਜਾ ਵਸਾਣਾ ਦੀ ਏ ਰਾਣੀਏ, ਨਿਗਾਹ ਤੇਰੀਆਂ ਵੇੜਦੀਆਂ।
ਬੋਲੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਆਉਂਦੀ ਹੈ ਸਾਰੀ ਪਹਿਲਾਂ ਸੰਗਤ ਆਉਂਦੀ ਹੈ ਸਾਰੀ ਕਿ ਨਵੇਂ ਵੀ ਆਏ ਆਪਣੇ?
ਵਿੱਚ ਨਵੇਂ ਵੀ ਹੋਣਗੇ ਜੀ।
ਜਿਹੜੇ ਜਿਹੜੇ ਅੱਜ ਨਵੇਂ ਪਹਿਲੀ ਵਾਰੀ ਆਏ ਆ, ਬਾਪੂ ਨੂੰ ਪਹਿਲੀ ਵਾਰੀ ਵੇਖਿਆ, ਹੱਥ ਖੜਾ ਕਰੋ ਜੀ।
ਉੱਠੋ ਜਿਹੜੇ ਪਹਿਲੀ ਵਾਰ ਆਏ ਆ।
ਜਿਹੜੇ ਪਹਿਲੀ ਵਾਰ ਭਾਈ ਸੰਗਤ ਆਈ, ਹੱਥ ਖੜਾ ਕਰ ਦਿਓ।
ਜਿਹੜੇ ਪਹਿਲੀ ਵਾਰੀ ਆਏ ਅੱਜ। ਬਿਲਕੁਲ ਸਹੀ ਗੱਲ ਹੈ ਜੀ।
ਪਹਿਲੀ ਵਾਰ ਕਿਹੜਾ ਕਿਹੜਾ ਆਇਆ ਭਾਈ, ਹੱਥ ਖੜਾ ਕਰ ਦਿਓ। ਇੱਕ ਹੀ, ਦੋ।
ਇਹ ਪੁੱਛਣ ਦਾ ਰੀਜ਼ਨ ਹੈ ਮੇਰਾ ਕੋਈ। ਬਸ ਇਹਨਾਂ ਜਿਹਨੇ ਪਹਿਲੀ ਵਾਰੀ ਆਏ ਆ, ਹੱਥ ਥੱਲੇ ਕਰ ਲਓ। ਔਰ ਜਿਨ੍ਹਾਂ ਨੇ ਪਹਿਲੀ ਵਾਰੀ ਆਣ, ਜਿਹਨੇ ਬਾਪੂ ਨੂੰ ਪਹਿਲੀ ਵਾਰੀ ਵੇਖਿਆ, ਬਾਪੂ ਨਾਲ ਕੋਈ ਗੱਲ ਨਹੀਂ ਹੋਈ ਤੇ ਪੁੱਛ ਲੈਣੀ ਆ, ਉਹ ਹੱਥ ਖੜਾ ਕਰੋ।
ਤੇ ਭਾਈ ਜਿਹਨੇ ਪੁੱਛ ਲੈਣੀ ਹੈ,
ਉੱਠੋ ਜਿਹੜੇ ਪਹਿਲੀ ਵਾਰ ਆਏ ਆ।
ਔਰ ਪੁੱਛ ਲੈਣੀ ਆ, ਕਿਉਂਕਿ ਮੈਂ ਬਾਪੂ ਦੀ ਥਾਂ ਤੋਂ ਛੇੜਛਾੜ ਨਹੀਂ ਕਰਨੀ ਸਕਦਾ, ਕਰਨਾ ਚਾਹੁੰਦਾ ਹੀ ਨਹੀਂ ਤੇ ਕਰ ਸਕਦਾ ਵੀ ਨਹੀਂ।
ਜਿਹਨੇ ਭਾਈ ਪੁੱਛ ਦੱਸ ਕਰਨੀ ਆ, ਉਹ ਹੱਥ ਖੜਾ ਕਰੋ ਜੀ।
ਆਏ ਹੁਣ ਪਹਿਲੀ ਵਾਰ ਬਾਪੂ ਨਾਲ ਗੱਲਬਾਤ ਕੋਈ ਨਾ ਹੋਈ ਹੋਵੇ, ਮੇਰੇ ਬਾਪੂ ਦੀ ਸੰਗਤ ਨਾ ਹੋਵੇ ਪੁਰਾਣੀ ਕੋਈ ਹੈ, ਕੋਈ ਭਾਈ ਪਹਿਲੀ ਵਾਰੀ ਆਇਆ ਪੁੱਛਣਾ ਹੋਵੇ
ਜਿਹਨੇ ਪੁੱਛ ਦੱਸ ਕਰਨੀ ਹੈ, ਲੈ ਸਕਦਾ ਪੁੱਛ।
ਤੇ ਪੁੱਛਣਾ ਪੁੱਛਣਾ ਵੀ ਬਾਪੂ ਤੋਂ ਹੀ ਆ ਵੀ ਗੱਲ ਨਾਲ। ਸਾਨੂੰ ਪਤਾ, ਸਾਨੂੰ ਪਤਾ ਕਿਵੇਂ ਸਿਖਾਇਆ ਇਹਨਾਂ ਨੇ।
ਜਿਹਨੇ ਪੁੱਛਣਾ ਉੱਠ ਖੜੋ।
ਸਾਨੂੰ ਪਤਾ ਖੇਡੀ ਜਾਓ ਸਾਰੀ ਦਿਹਾੜੀ ਬੱਚਾ ਆਪ ਕੱਢੀ ਜਾਂਦਾ ਸੀ।
ਚਲੋ ਭਾਈ, ਕਿਸੇ ਨੇ ਸਾਰਾ ਘਰ ਦੀ ਖਾਤਰ ਪੁੱਛਣਾ ਹੋਵੇ ਤਾਂ ਪਹਿਲੀ ਵਾਰ ਆਏ ਹੁਣ। ਗੱਲਬਾਤ ਨਹੀਂ ਬਈ।
ਮੇਰੇ ਨਾਲ ਤਾਂ ਕੋਈ ਨਹੀਂ,
ਬਸ ਫਿਰ ਠੀਕ, ਆਪਣੀ ਪਹਿਲੀ ਪਹਿਲੀ ਸੰਗਤ
ਮੇਰੇ ਨਾਲ ਕੋਈ ਗੱਲ ਨਹੀਂ।
ਫਿਰ ਆਪਾਂ ਉਹ ਕਰੀਏ ਪੁੱਛ ਕੇ ਰਹਿਣੇ ਛੱਡ ਦਈਏ, ਉਹ ਵੀ ਆਪਣਾ ਹੀ ਹੈ।
ਪੁੱਛ ਕੁੜੇ ਉੱਤੇ ਜਿਹੜੀ ਬਾਬੇ ਨੇ ਪੁੱਛ ਕੱਢੀ ਸੀ, ਉਹ ਸਹੀ ਸੀ ਕਿ ਗਲਤ ਸੀ?
ਤੇ ਸਹੀ ਫਿਰ ਭੈਣੇ ਮੂਹਰੇ ਫਿਰ ਸਾਡੇ ਤੇ ਖੂਨ ਕੱਢਦਾ ਫਿਰ।
ਦੁਬਾਰੇ ਸੁਣ ਲੈਂਦੇ ਫਿਰ।
ਲੈ ਤੇ ਲਾਜ ਫਿਰ ਬੈਠਾ ਕਰਨ ਵਾਲਾ।
ਲਾਜ ਮੈਂ ਕੱਢੂੰਗਾ।
ਉਹ ਜਿਹਨੇ ਪੁੱਛ ਲੈਣੀ ਉਹ ਹੱਥ ਖੜਾ ਕਰੋ ਭਾਈ।
ਜਿਹਨੇ ਪਹਿਲੀ ਵਾਰ ਆਏ ਆ ਹੁਕਮ, ਜਿਹਨੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਉਹ ਹੁਕਮ ਲੈ ਸਕਦਾ ਹੈ।
ਪਹਿਲੀ ਵਾਰੀ ਸੰਗਤ ਆਈ ਹੋਵੇ।
ਜਿਹੜੇ ਪਹਿਲੀ ਵਾਰ ਆਏ ਉਹ ਪੁੱਛ ਲੈ ਸਕਦਾ।
ਹਾਂ, ਤੇ ਮੇਰੀ ਗਾਰੰਟੀ ਇਹ ਆ, ਕੰਮ ਸਾਰਾ ਇੱਥੋਂ ਸਟਾਰਟ ਹੋਣਾ, ਖੰਡ ਦੇ ਗਾਣੇ ਤੜਕੇ ਬਾਹਰ ਸਿੱਟਾਂ ਜੇ ਅੱਖੀ ਵੀ ਘਟ ਗਿਆ ਤਾਂ ਗੱਦੀ ਬੰਦ ਲਾ ਦੇਣਾ। ਚਲੋ ਫਿਰ ਕਿਸੇ ਨੇ ਪਰਿਵਾਰ ਦੇ ਜੀ ਦੀ ਖਾਤਰ ਪੁੱਛਣਾ ਹੋਵੇ, ਪਹਿਲੀ ਵਾਰੀ ਆਏ ਹੁਣ, ਕਿਸੇ ਨੇ ਪਰਿਵਾਰ ਦੇ ਜੀ ਦੀ ਖਾਤਰ ਪੁੱਛਣਾ ਹੋਵੇ,
ਉੱਠੋ ਭਾਈ, ਕਿਸੇ ਨੇ ਪਰਿਵਾਰ ਦੇ ਜੀ ਦੀ ਖਾਤਰ ਪੁੱਛਣਾ ਹੋਵੇ,
ਮੈਂ ਪਤਾ ਕਿਉਂ ਪੁੱਛਦਾ, ਮੈਂ ਪਹਿਲਾਂ ਵੀ ਕੋਈ ਪੁੱਛ ਹੈ ਤਾਂ ਨਹੀਂ ਵੀ ਐਵੇਂ ਸਿਰ ਘੁਮਾਉਣ ਦਾ ਫਿਰ ਫਾਇਦਾ ਨਹੀਂ ਹੁੰਦਾ।
ਜਿਹੜਾ ਨਹੀਂ ਕੋਈ ਪਹਿਲਾਂ
ਜਿਹਨੇ ਜਿਹਨੇ ਪੁੱਛ ਲੈਣੀ ਹੈ ਭਾਈ ਹੱਥ ਖੜਾ ਕਰ ਦਿਓ।
ਉੱਠੋ ਭਾਈ।
ਉਹ ਜਿਹਨੇ ਭਾਈ ਪੁੱਛ ਲੈਣੀ ਹੱਥ ਖੜਾ ਕਰ ਦਿਓ। ਬਾਬਾ ਸਾਰਾ ਜੀ ਕੀ ਆਉਂਦਾ।
ਬੋਲ ਬਾਬਾ ਦਾ ਸੱਚੇ ਦਰਬਾਰ ਕੀ ਗੱਲ ਹੈ ਭੈਣੇ ਵੀ ਤੂੰ ਕੋਈ ਬਾਹਲਾ ਘਰ ਬਾਰੇ ਕੁਛ ਨਹੀਂ ਪੁੱਛਣਾ, ਮੇਰਾ ਸਾਈਂ ਲੋਕ ਦੱਸਦਾ। ਬੋਲੋ, ਗੱਲ ਇੱਕ ਹੀ ਪੁੱਛਣੀ ਹੈ, ਹੈ ਗੱਲ ਪੁੱਛਣੀ ਇੱਕ, ਉਹ ਪੁੱਛਣੀ ਜਿਹੜੀ ਤੇਰੇ ਦਿਲ 'ਚ ਹੈ। ਹੈ ਖਾਨ ਸਾਹਿਬ, ਮੈਂ ਅਗਲਾ ਉੱਥੇ ਜਿਹੜੇ ਦਸ ਵਾਰ ਜਾਂਦਾ
ਬਾਹਰੋਂ ਲੱਖ ਰੁਪਈਆ ਮੁੜਿਆ ਵਾ।
ਉਹ ਜਿਉਂਦੀ ਰਹਿ ਬੀਬੀਏ।
ਭਾਈ ਤੂੰ ਆਪ ਹੀ ਦੱਸਦੀ ਫਿਰ ਬਾਬੇ ਨੂੰ। ਆਵਾਜ਼ ਕੱਢਿਆ ਕਰ ਜਿਵੇਂ ਬਾਈ ਨਾਲ ਲੜਦੀ ਹੁੰਦੀ ਆ।
ਬੋਲੀਏ ਸੱਚੇ ਦਰਬਾਰ ਕੀ ਹੈ। ਚਲੋ ਹੁਣ ਸੌਖਾ ਕਰਤਾ ਕੰਮ ਤੂੰ ਮੇਰਾ, ਨਹੀਂ ਮੇਰੇ ਛਿੱਤਰ ਪੈਣੇ ਫਿਰ ਮੈਂ ਕੰਮ ਖੋਲਦਾ ਰਹਿੰਦਾ।
ਕਹਾਣੀ ਪੈਸਿਆਂ ਦੀ ਹੈ, ਇਸ ਚੀਜ਼ ਦੀ ਪ੍ਰੋਬਲਮ ਆਈ ਪਈ ਹੈ। ਬੋਲੋ ਵੀਰੇ, ਹੈ ਚਲੋ ਪਾਓ ਮੁੰਡਾ ਕਿਹੜਾ ਹੋਏ।
ਨਾ ਕੋਈ ਇੱਥੇ ਮਿੱਤਰ ਬੇਲੀ, ਨਾ ਕੋਈ ਰਿਸ਼ਤੇਦਾਰ, ਓ ਦੁਨੀਆ ਪੈਸੇ ਦੀ, ਪੈਸੇ ਦੀ ਦੁਨੀਆ, ਓ ਦੁਨੀਆ ਪੈਸੇ ਦੀ, ਪੈਸੇ ਦੀ ਦੁਨੀਆ, ਓ ਦੁਨੀਆ ਪੈਸੇ ਦੀ, ਪੈਸੇ ਦੀ ਦੁਨੀਆ, ਓ ਦੁਨੀਆ ਪੈਸੇ ਦੀ।
ਕਹਿੰਦਾ ਬਾਬਾ ਪੈਸਾ ਡੁੱਬ ਗਿਆ, ਡੁੱਬ ਗਿਆ ਆਪਦਾ। ਬੋਲੋ, ਕਮਾਈ ਆ ਹੱਕ ਹਲਾਲ ਦੀ ਹਨਾ। ਤੂੰ ਮੇਰੀ ਭੈਣ ਆ, ਉਹ ਸੱਚੇ ਕੇ ਪੈਸੇ ਤਾਂ ਫੜੇ ਦੇਣੇ ਵੀ ਸੀਗੇ। ਬੋਲੋ ਵੀਰੇ, ਹਨਾ, ਸਿਰ ਤੇ ਭਾਰ ਚੱਕਿਆ ਸੀਗਾ ਤੇ ਕਹਾਣੀ ਬਣਾਉਂਦੇ ਸੀਗੇ ਹੋਰ ਤੇ ਬਣ ਗਈ ਹੋਰ। ਬੋਲੋ, ਹੈ ਉਮੀਦਾਂ ਵਿੱਚ ਰਹਿ ਗਈਆਂ। ਪੈਸਾ ਤਾਂ ਇੱਕ ਪਾਸੇ ਛੱਡ ਦਿਓ, ਹੈ ਟੈਚੀ ਕੇਸ ਦੇ ਕੱਪੜੇ ਪਾਏ ਹੀ ਰਹਿ ਗਏ। ਹੈ ਆਹੀ ਗੱਲ ਸੀ ਕਿਆ ਮੁੰਡਾ ਬੋਲੇ ਸੀ ਉਹ।
ਜਾਂਦੇ ਜਾਂਦੇ ਰੱਬ ਜਾਂਦੇ ਪਾਪੀ ਲੋਕ। ਜਾਂਦੇ ਜਾਂਦੇ ਰੱਬ ਜਾਂਦੇ ਪਾਪੀ ਲੋਕ।
ਜਿਹਨੇ ਪੈਸੇ ਨੱਪੇ ਆ, ਕਹਿੰਦਾ ਬਾਬਾ ਪੂਰਾ ਤਜਾ ਲਿਆ ਸੀ ਫਿਰ ਉਹਨਾਂ ਨੇ। ਬੋਲੋ, ਆਪਦਾ ਹੈ ਨਹੀਂ, ਸਕਿਆ ਤੋਂ ਬਾਅਦ ਮੂੰਹ ਆਉਣ ਲੱਗ ਪਿਆ ਸੀਗਾ। ਹੈ ਕੁੜੀਏ, ਐਵੇਂ ਆ, ਉਦੋਂ ਤਾਂ ਕਹਿੰਦੇ ਸੀਗੇ ਸਭ ਕੁਝ ਤੂੰ ਹੀ ਹੈ। ਬੋਲ ਬਣੇ, ਆਈ ਕਹਿੰਦੀ ਸੀ ਨਾ ਵੀ ਸਭ ਕੁਝ ਤੂੰ ਹੀ ਹੈ, ਤੇਰੇ ਅੱਗੇ ਜਾਨ ਵੀ ਹਾਜ਼ਰ ਆ, ਪੈਸੇ ਪੂਰਾ ਛੱਡ। ਹੈ ਕਿਆ ਬੋਲੇ ਸੀ ਓਏ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਗੁੱਸਾ ਨਹੀਂ ਕਰਦੇ ਭੈਣੇ, ਕੱਲਾ ਪੈਸਾ ਨਹੀਂ, ਘਰ ਦੇ ਵੀ ਪਰੇਸ਼ਾਨੀਆਂ ਵਧੀਆਂ ਪਈਆਂ। ਬੋਲੋ, ਸਾਰੇ ਕੰਮ ਜਿਵੇਂ ਕਿਸੇ ਕੰਮ ਨੂੰ ਹੱਥ ਪਾਉਣਾ ਪਿੱਛੇ ਜਾਈ ਜਾਂਦਾ। ਜਿਹੜੀ ਗੱਲ ਸੋਚ ਕੇ ਨਹੀਂ ਸਿਰੇ ਚੜਦੀ, ਫਿਰ ਘਰ ਚ ਕਸ਼ਮਕਸ਼ੀ ਬਣਦੀ, ਗਰਮੈਸ਼ ਬਣਦੀ ਆ, ਬਣਦੀ ਸਭ ਤੋਂ ਤੈਨੂੰ ਹੈ। ਕਹ ਹਾਂ, ਜਦੋਂ ਕੋਈ ਸਾਡੇ ਨੂੰ ਐਂ ਢੰਗ ਲੈਂਦੀ ਆ, ਕਹ ਹਾਂ, ਤੂੰ ਵੀ ਕਹਿ ਹਾਂ।
ਉਹ ਬੰਦ ਸੁੱਟੀਆਂ ਸ਼ਰਾਬ ਦੀਆਂ ਬੋਤਲਾਂ ਨੇ ਦਾਰੂ ਪੈ ਗਏ ਪੀਰ ਮੰਨਣਗੇ। ਉਹ ਬੰਦ ਸੁੱਟੀਆਂ ਸ਼ਰਾਬ ਦੀਆਂ ਬੋਤਲਾਂ ਨੇ ਦਾਰੂ ਪੈ ਗਏ ਪੀਰ ਮੰਨਣਗੇ। ਬੋਤਲਾਂ ਨੇ ਦਾਰੂ ਪੈ ਗਏ ਪੀਰ ਮੰਨਣਗੇ।
ਪੀਰਾਂ ਦੀ ਸੇਵਾ ਤਨ ਮਨੋਂ ਕਰਦੇ ਹੋ, ਪੀਰਾਂ ਦੀ ਸੇਵਾ ਕਰਦੇ ਹੋ, ਪੀਰਾਂ ਨੂੰ ਮੰਨਦੇ ਹੋ, ਪਰ ਪੀਰਾਂ ਦੀ ਨਹੀਂ ਮੰਨਦੇ।
ਹੈਂ? ਬੱਚੇ ਕਿਹਦੇ ਆ ਬਾਪੂ ਲੱਖੇ ਦੇ ਕਿ ਤੁਹਾਡੇ? ਸਾਂਝੇ ਐਵੇਂ ਆ ਭਾਈ ਲੈ ਆ। ਹੋਰ ਕਲੇਸ਼ ਪਊਗਾ ਹੁਣ। ਕਿਉਂ ਵੀ ਕੁੜੀ ਹਮਾਰੀ ਕਾਲੀ ਉਮਰ ਬਣ ਗਈ ਹੁਣ। ਕੋਈ ਗੱਲ ਨਹੀਂ ਭਾਈ, ਉਹਦੇ ਬਾਪੂ ਨੂੰ ਹੱਸਣ ਖੇਡਣ ਦੀ ਆਦਤ ਹੈ ਮੇਰੀ। ਡਾਕਟਰ ਦਾ ਟਿਕਟ ਲਵਾਉਂਦਾ ਭਾਈ। ਫਿਰ ਇਹ ਗੱਲ ਹੋਰ ਦੱਸੋ ਭੈਣੇ ਮੈਨੂੰ, ਬਾਬੇ ਪੀਰ ਨਿਗਾਹੇ ਨੂੰ ਜਾਣਦੇ ਹੋ, ਮੰਨਦੇ ਹੋ? ਮੇਰਾ ਪੀਰ ਰੋਡ ਪੈਂਦਾ, ਆਪਣੇ ਕਿੰਨੇ ਰਹਿੰਦੇ ਆ? ਆ ਕਿਆ ਪਤਾ ਨਹੀਂ ਹੋਵੇ।
ਐਰ ਗੈਰ ਨਾ ਜਾਣੀ, ਐਰ ਗੈਰ ਨਾ ਜਾਣੀ, ਬਾਬਾ ਮੇਰਾ ਛਾਲ ਚਕਾ ਦੂਗਾ, ਬਾਬਾ ਮੇਰਾ ਭੁੱਜੇ ਲਾ ਦੂਗਾ, ਜੇ ਰੁੱਸਿਆ ਲਗਾਹੇ ਵਾਲਾ ਗਲੀਆਂ ਦੇ ਕੱਖ ਚਕਾ ਦੂਗਾ, ਜੇ ਰੁੱਸਿਆ ਲਗਾਹੇ ਵਾਲਾ ਗਲੀਆਂ ਦੇ ਕੱਖ ਚਕਾ ਦੂਗਾ, ਜੇ ਰੁੱਸਿਆ ਲਗਾਹੇ ਵਾਲਾ ਗਲੀਆਂ ਦੇ ਕੱਖ ਚਕਾ ਦੂਗਾ।
ਡਰਦੇ ਹੋ ਵੀ ਬਾਬੇ ਨੂੰ ਰੋਡ ਦੇ ਵਾਲਾ ਬਾਬੇ ਨੂੰ ਕਿਤੇ ਸ਼ੂਗਰ ਨਾ ਹੋ ਜੇ। ਪਾਪਾ ਨਿਗਾਹ ਵਾਲੇ ਪੀਰ ਨੂੰ ਮੰਨਦੇ ਹੋ ਤਾਂ ਰੋਡ ਕਹਿੰਦੇ ਸਾਨੂੰ ਕਦੇ ਵਿਖਾਇਆ ਵੀ ਨਹੀਂ ਹਜੇ। ਹਾਂ, ਫਿਰ ਇਹ ਗੱਲ ਹੋਰ ਦੱਸੋ। ਉਹ ਬੀਬੀ ਛੱਡ ਤੂੰ ਲੱਖ ਪਾਸੇ ਆ, ਪਹਿਲਾਂ ਹੋਰ ਫੰਡ ਵਾਲਾ ਖੜਾ। ਲੱਖ ਲੁੱਖ ਦਾ ਮੇਰੇ ਬਾਪੂ ਦਾ ਨਜ਼ਰ ਦਾ ਕੰਮ ਹੈ। ਹਾਂ, ਪਰ ਜਿਹੜੇ ਉੱਥੇ ਪਤੰਦਰ ਪਹਿਲਾਂ ਬਾਹਰ ਚ ਖੜ ਕੇ ਮੈਨੂੰ ਕਹਿੰਦੇ ਖੜ ਜਾ, ਸਾਡੇ ਨਾਲ ਹਿਸਾਬ ਕਰਕੇ ਜਾ, ਉਹਨਾਂ ਦਾ ਕੀ ਕਰਾਂ? ਪੀਰ ਮਲੇਰਕੋਟਲੇ ਵਾਲੇ ਮੰਨਦੇ ਤੁਸੀਂ ਹੈ? ਤੇਰੇ ਸੁਪਨੇ ਚ ਪੁਲਿਸ ਕਿਉਂ ਨਹੀਂ ਰਹੀ ਆ ਪਹਿਲਾਂ? ਤੂੰ ਨਹੀਂ ਮੰਨਦੀ, ਮੈਂ ਗੱਲ ਛੱਡਤੀ। ਸੁਪਨੇ ਚ ਪੁਲਿਸ ਕਿਉਂ ਨਹੀਂ ਸੀ? ਫਿਰ ਤੇਰਾ ਰੋਣ ਨੂੰ ਜੀ ਤੇਰਾ ਕਰਦਾ ਸੀ, ਵਰਾਗ ਛੱਡਦਾ ਸੀਗਾ, ਆ ਮਨ ਤੇ ਬੋਝ ਤੇਰੇ ਬਣ ਜਾਂਦਾ ਸੀਗਾ। ਕਈ ਵਾਰੀ ਵਾਸੀਆਂ ਚੋਂ ਵੀ ਆਉਣ ਲੱਗ ਪੈਂਦੀ ਸੀ, ਕਈ ਅੱਖਾਂ 'ਚੋਂ ਪਾਣੀ ਆਉਂਦਾ ਸੀਗਾ ਵੀ ਜੇ ਫਿੱਟਰ ਨਾਲ ਚੱਲੂਗਾ। ਹੈ ਖੜਾ ਆ ਪਤੰਦਰ ਆਇਆ। ਹਾਂ ਕਹਿ
ਉਹ ਲੈ ਕੋਟਲੇ ਵਾਲੀ ਬਾਬਾ ਕੋਈ ਕੋਈ ਜਾਣਦਾ, ਕੋਟਲੇ ਵਾਲੀ ਬਾਬਾ ਕੋਈ ਕੋਈ ਜਾਣਦਾ, ਕੋਈ ਕੋਈ ਜਾਣਦਾ, ਕੋਈ ਕੋਈ ਜਾਣਦਾ।
ਫਿਰ ਜਦੋਂ ਦਿਮਾਗ ਤੇ ਟੈਨਸ਼ਨ ਜੀ ਰਹਿ ਗਈ। ਇੱਕ ਗੱਲ ਤਾਂ ਹੋਰ ਪੁੱਛਣਾ ਭੈਣੇ, ਪਰਦਾ ਕਰ ਕੋਈ ਹੈ? ਅਮਰੇ ਮੈਂ ਫੜਾ ਦੇ ਮੁੰਡੇ ਨੂੰ ਹੈ। ਇਹ ਤੇਰੇ ਪਿੰਡ ਦੀ ਗੱਲ ਹੈ, ਤੇਰੇ ਪਿੰਡ ਦੀ ਸੰਗਤ ਬੈਠੀ ਭੈਣੇ। ਇੱਕ ਤੇਰਾ ਬਾਪੂ ਆ, ਮੈਂ ਛਿੱਤਰਾਂ ਡਰ ਬਹੁਤ ਲੱਗਦਾ। ਮੈਂ ਦੁਨੀਆ 'ਚ ਤਿੰਨ ਬੰਦਿਆਂ ਤੋਂ ਡਰਦਾ, ਇੱਕ ਇਸ ਬਾਪੂ ਤੋਂ, ਇੱਕ ਜੰਮਣ ਵਾਲੇ ਬਾਪੂ ਤੋਂ, ਇੱਕ ਤਲਵੰਡੀ ਵਾਲੇ ਬਾਪੂ ਤੋਂ। ਜਿਹੜੀ ਗੱਲ ਮੈਂ ਤੈਨੂੰ ਦੱਸੀ ਆ, ਆਪਣੀ ਭੈਣ ਭਰਾਵਾਂ ਦੀ ਗੱਲ ਹੋਈ ਆ, ਇਹ ਹੋਈ ਸੀਗੀ। ਹਾਂ ਹਾਂ ਯਾਰ, ਬਸ ਗੱਲ ਤਾਂ ਮੈਂ ਕਹਿੰਦਾ ਉੱਚੀ ਦੇ ਹੋਈ ਸੀਗੀ। ਹੈ ਆ ਮੁੰਡਾ ਇੱਕ ਤਾਂ ਰੌਲਾ ਪੀਰ ਕੋਟਲੇ ਵਾਲੇ ਦਾ ਪੁੱਤ ਓਏ, ਇੱਕ ਪੀਰ ਨਿਗਾਹੇ ਦਾ ਰੌਲਾ, ਇੱਕ ਮੈਨੂੰ ਹੋਰ ਗੱਲ ਦੱਸ ਪੁੱਤਰ, ਥੋੜਾ ਟਾਈਮ ਪਿੱਛੇ ਜਾਣਾ ਪਊਗਾ। ਆਹ ਘਰ ਚ ਆਵਾਜ਼ ਦਾ ਭੁਲੇਖਾ ਕਿਹਨੂੰ ਪੈਣ ਲੱਗਦਾ ਸੀ? ਚਾਨ ਚੱਕੀ। ਫੇਰ ਜਿਵੇਂ ਘਰੇ ਕੋਈ ਤੁਰਿਆ ਫਿਰਦਾ ਹੁੰਦਾ, ਫੇਰ ਜਿਵੇਂ ਸੁੱਤੇ ਪਏ ਤੇ ਜਿਹੜਾ ਦਾਬਾ ਪਤਾ ਹੁੰਦਾ, ਫਿਰ ਜਿਵੇਂ ਕਿਸੇ ਪੈਰ ਦਾ ਅੰਗੂਠਾ ਖਿੱਚਿਆ ਹੁੰਦਾ ਹੈ। ਟੱਕ ਹੀ ਆਵੇ ਆਵੇ।
ਬੰਦਾ ਮਾਰਦਾ ਵਾਜਾ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ। ਉਹ ਬੰਦਾ ਮਾਰਦਾ ਵਾਜਾ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ। ਉਹ ਮਾਰਦੀ ਮਾਰੀ ਬਾਬਾ ਮੈਂ ਬਾਹਰ ਕੁੱਤੇ ਵੀ ਲਾਉਂਦੀ ਨਾ।
ਫਿਰ ਤੇ ਮੇਰੀ ਭੈਣ ਹੈ, ਬੰਦਾ ਦਿਖਦਾ ਵੀ ਹੈ ਹਨਾ, ਇਹ ਕਈ ਰੂਪ ਲੈ ਜਾਂਦਾ ਸੀ ਹਨਾ। ਇੱਕ ਬੰਦਾ ਪ੍ਰੇਤ ਫਿਰਦਾ ਤੇਰੇ ਪੁੱਤ ਓਏ, ਆ ਗਈ ਸਮਝ ਗੱਲ? ਮਾਈ ਕਾਲਕਾ ਨੂੰ ਮੰਨਦੇ ਆ ਤੁਸੀਂ? ਕਾਲੀ ਮਾਈ ਨੂੰ ਇਹਦੀ ਸੌਖੀ ਸੁੱਖੀ ਬੈਠੀ ਆ, ਚੱਕ ਕੋਲ ਖੜੀ ਹੋਏ।
ਤੇਰੇ ਚੱਲ ਬਟਾਲੇ ਆਵਾਂ ਤੇਰੀਆਂ ਬੰਦ ਬੋਤਲਾਂ ਲਾਵਾਂ। ਉਹ ਤੇਰੇ ਚੱਲ ਬਟਾਲੇ ਆਵਾਂ ਤੇਰੀਆਂ ਬੰਦ ਬੋਤਲਾਂ ਲਾਵਾਂ।
ਇਹ ਗੱਲ ਹੋਰ ਦੱਸ ਭੈਣ ਮੈਨੂੰ, ਥੋੜਾ ਟਾਈਮ ਪਹਿਲਾਂ ਦੀ ਗੱਲ ਹੀ ਆ, ਫਿਰ ਘਰ ਸਮੈਲ ਜੀ ਵੀ ਆਉਣ ਲੱਗ ਪਈ ਸੀ ਹਨਾ, ਫਿਰ ਸੁਪਨੇ ਗੰਦੇ ਸੁਪਨੇ ਜਿਹੇ ਵੀ ਆਉਂਦੇ ਸੀ ਲਾਸਟ ਆਉਂਦੀ ਆ। ਫਿਰ ਇਹ ਗੱਲ ਹੋਰ ਦੱਸ ਮੈਨੂੰ ਪੁੱਤਰ, ਜਿਵੇਂ ਘਰ ਦੇ ਵਿੱਚ ਕੋਈ ਸਮਾਨ ਆ, ਵੇਖਿਆ ਸੀ ਤੁਸੀਂ ਕਾਫੀ ਟਾਈਮ ਪਹਿਲਾਂ ਵੇਖਿਆ ਸੀਗਾ? ਮੈਂ ਕੋਈ ਵਿਆਹ ਦਾ ਕਾਰਡ ਨਹੀਂ ਕਿਹਾ, ਮੈਂ ਕੋਈ ਬੈੱਡ ਅਲਮਾਰੀਆਂ ਨਹੀਂ ਕਹੀਆਂ, ਮੈਂ ਉਹ ਸਮਾਨ ਕਿਹਾ ਜਿਹਦੇ ਨਾਲ ਘਰ ਦੇ ਵਿੱਚ ਰਗੜਾ ਵੱਜ ਜਾਂਦਾ ਹੈ ਕਰਕੇ। ਬੋਲੋ ਹੈ ਜਿਹੜਾ ਪੀਰ ਮਲੇਰਕੋਟਲੇ ਵਾਲਾ ਮਾਈ ਕਾਲਕਾ ਮਾਈ ਮਸਾਣੀ, ਇਹ ਬੀਬੀ ਜਿਵੇਂ ਜਿਹੜਾ ਆਹ ਤੈਨੂੰ ਮੁਸ਼ਕ ਆਉਂਦਾ, ਬਾਬਾ ਰਿੰਪਾ ਧੋਰੀ, ਇੱਕ ਬੰਦਾ ਪ੍ਰੇਤ ਕਹਿੰਦਾ ਬਾਬਾ ਘਰ ਚ ਆਏ ਧੱਕੇ ਨਾਲ ਵਾੜਤੇ, ਜਿਵੇਂ ਕਿਸੇ ਸੁੰਨੇ ਘਰ ਚ ਗਾਂ ਵੜ ਜਾਂਦੀ ਹੈ। ਪੈਸਾ ਡੁੱਬਦਾ ਤਾਂ ਹੈ, ਘਰ ਚ ਕੰਮ ਤਾਂ ਨਹੀਂ ਹੁੰਦੇ, ਸਰੀਰ ਘਾਹ ਵਰਗਾ ਲੱਗਦਾ ਤੇਰਾ, ਪਰ ਅੰਦਰੋਂ ਰਬੜ ਨੂੰ ਬੱਲੀ ਹੋਈ ਪਈ ਹੈ ਹਨਾ। ਪੈਰ ਤੋਂ ਸਿਰ ਤੇ ਚੜਦੇ ਸਰੀਰ ਆਏ ਆ ਜਿਵੇਂ ਗੱਡੇ ਨੂੰ ਭਾਰਾ ਹੁੰਦਾ ਪੁੱਤ ਓਏ। ਬੋਲੋ ਹੈ ਜੇ ਤੇਰਾ ਸਰੀਰ ਹੋ ਜਾ ਠੀਕ, ਤੁਸੀਂ ਹੋ ਜਾ ਠੀਕ, ਘਰ ਹੋ ਜਾ ਠੀਕ, ਫਿਰ ਬੋਲੋ। ਹੋਰ ਬਾਬਾ ਜੀ ਨਾਲ ਗੱਲ ਕਰ ਲਓ, ਮੇਰੇ ਸਾਹਮਣੇ ਬੈਠੇ ਆ, ਸੁੱਖ ਲੱਗੂਗੀ, ਪੱਕੀ ਗੱਲ ਹੈ? ਹੈ ਪਹਿਲਾਂ ਲੱਗੂਗੀ ਸੁੱਖ, ਉਹਦੇ ਨਾਲ ਘਰ ਹੋ ਜੂ ਠੀਕ, ਬਰਕਤ ਕਮਾਈ ਵੱਧ ਜੂਗੀ। ਤੇ ਜਿੱਦੇ ਪੈਸੇ ਆ ਗਏ ਲੱਖ ਰੁਪਏ ਬਾਪੂ ਨੂੰ ਦੇ ਦੋਗੇ ਹੈ? ਨਹੀਂ ਨਹੀਂ, ਜਿਹੜੇ ਉਧਰ ਆਉਣਗੇ ਉਹ ਕਹਿੰਦਾ ਮੈਂ ਦੇ ਦੋਗੇ ਲੱਖ ਰੁਪਇਆ, ਇਹਨੂੰ ਦੇ ਦਿਓ, ਉਧਰ ਨਾ ਦੇ ਦਿਓ। ਨਹੀਂ ਬਾਪੂ, ਇੱਕ ਤਾਂ ਬਾਪੂ ਜੀ ਘਰ ਦੇ ਵਿੱਚ ਨੁਕਸ ਹੈ, ਬਾਪੂ ਦਾ ਕਰਾਓ ਹੱਲ ਆਪਦੇ ਘਰ ਦਾ ਪੁੱਤਰ ਓਏ। ਆ ਗਈ ਸਮਝ ਗੱਲ? ਜੇ ਅਸੀਂ ਪਾਸਿਓਂ ਆ ਕੇ ਤੋਂ ਤਰ ਸਕਦੇ ਹਾਂ, ਇਸ ਗੰਗਾ 'ਚ ਨਹਾ ਕੇ ਜੇ ਅਸੀਂ ਪਾਸਿਓਂ ਆ ਕੇ ਤਰ ਸਕਦੇ ਹਾਂ, ਪੁੱਤਰ ਤੁਸੀਂ ਤਾਂ ਇੱਥੇ ਵਸਦੇ ਹੋ, ਤੁਸੀਂ ਇਸ ਗੰਗਾ 'ਚ ਨਿੱਤ ਨਹਾ ਸਕਦੇ ਹੋ।
ਅਸੀਂ ਗੰਗਾ ਚ ਨਹਾ ਕੇ ਬਚਦੇ ਆ।
ਤਾਲੀ ਮਾਰੋ ਬਾਈ, ਸਹੀ ਗੱਲ ਹੈ। ਉਹ ਕੀ ਹੋਇਆ? ਹਾਂ, ਮੈਂ ਤਾਂ ਕਹਿ ਨਹੀਂ ਸਕਦਾ, ਬਾਪੂ ਨੇ ਕਹੀ ਜਾਂਦਾ। ਠੀਕ ਹੈ ਪੁੱਤਰ, ਠੀਕ ਆ, ਪੈਸੇ ਵਾਪਸ ਆ ਜਾਓ, ਜਿਹੜਾ ਨੁਕਸਾਨ ਹੈ ਉਹਨੂੰ ਪਾਸੇ ਕਰੋ, ਪਾਣੀ ਛੱਡੋ ਜੀ। ਆਹੀ ਪੁੱਛਣਾ ਸੀਗਾ ਹੈ ਬਾਪੂ ਦਾ, ਤੁਸੀਂ ਨੇੜੇ ਹੋ ਜਾਵਾ ਬਸ ਦੋ ਸੌ ਰੁਪਇਆ ਬਾਪੂ ਲਈ ਬਣਾਓ ਫਿਰ। ਹਾਂ, ਫੜਾ ਦੋ ਮੇਰੇ ਖੜੇ ਖੜੇ, ਮੈਂ ਚੇਲਾ ਉਸੇ ਦਾ ਹੀ ਹੈ। ਉਹ ਤੁਹਾਡਾ ਹਿਸਾਬ ਕਿਤਾਬ ਉਧਰੋਂ ਲੈ ਉਧਰ ਚਲੇ ਬਣਾਉਂਦੀ ਮੇਰੇ ਖੜੇ ਖੜੇ ਪੈਸੇ ਬਣਾਉਂਦੀ। ਬਾਪੂ ਜੀ, ਆਹ ਰੌਲਾ ਹੋਰ ਪੈ ਗਿਆ ਹੋਣਾ। ਖੜ ਜਾ ਭੈਣਾ, ਇਹ ਨਹੀਂ ਮੈਨੂੰ ਪਤਾਗਾ, ਮੈਂ ਪੱਖੇ ਨੂੰ ਚੱਲੀ ਜਾਂਦਾ ਵੀ ਪੱਚੀ ਮਿੰਟ ਹੋ ਗਏ, ਮੈਂ ਚੱਲੀ ਜਾਂਦਾ। ਤੁਸੀਂ ਫੜਾ ਦਿਓ, ਇਸੇ ਇੱਥੇ ਫੜਾ ਦਿਓ। ਹਾਂ ਹਾਂ, ਇੱਥੇ ਇੱਥੇ ਇੱਥੇ, ਹਾਂ ਬਸ ਰੌਲਾ ਹੋ ਜਾਣਾ ਜੀ। ਤਾਂ ਬਹਿ ਜਾ, ਮੈਂ ਖੁਸ਼।